ਤਾਂ ਪ੍ਰੇਮੀ ਜੋੜੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਹੈ, ਜਿਸ ਕਰਕੇ ਸਰਪੰਚ ਵੱਲੋਂ ਉਹਨਾਂ ਨੂੰ ਬੇਸੁੱਧ ਹਾਲਤ ਦੇ ਵਿੱਚ ਵੇਖਿਆ ਜਾਂਦਾ, ਹਸਪਤਾਲ ਦਾਖਲ ਕਰਵਾਇਆ ਜਾਂਦਾ, ਪਰ ਉਦੋਂ ਤੱਕ ਉਹਨਾਂ ਦੀ ਜਾਨ ਜਾ ਚੁੱਕੀ ਸੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਬੇਸੁੱਧ ਹਾਲਤ ਦੇ ਵਿੱਚ ਇੱਕ ਨਹਿਰ ਦੇ ਕੋਲੋਂ ਮਿਲਦੇ ਹੈ, ਜਿੱਥੇ ਇੱਕ ਮੋਟਰਸਾਈਕਲ ਡਿੱਗਿਆ ਹੁੰਦਾ ਹੈ ਤੇ ਉਸੇ ਦੌਰਾਨ ਜਿਹੜੀ ਪ੍ਰੇਮਿਕਾ ਹੁੰਦੀ ਹੈ ਉਹ ਪਹਿਲੇ ਹੀ ਉਸਦੀ ਮੌਤ ਹੋ ਜਾਂਦੀ ਹੈ, ਪਰ ਜਿਹੜਾ ਉਸਦਾ ਪ੍ਰੇਮੀ ਹੁੰਦਾ ਉਹ ਤੜਫ ਰਿਹਾ ਹੁੰਦਾ ਹੈ, ਹਸਪਤਾਲ ਦਾਖਲ ਕਰਵਾਇਆ ਜਾਂਦਾ, ਪਰ ਉੱਥੇ ਹੀ ਉਸ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਇਸ ਪ੍ਰੇਮੀ ਜੋੜੇ ਵੱਲੋਂ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਫਿਲਹਾਲ ਜੋ ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਸ ਪ੍ਰੇਮੀ ਦੀ ਪ੍ਰੇਮਿਕਾ ਸੀ, ਇਸ ਦਾ ਪਹਿਲਾਂ ਹੀ ਸੱਤ ਅੱਠ ਸਾਲ ਪਹਿਲਾਂ ਵਿਆਹ ਹੋ ਚੁੱਕਿਆ ਸੀ, ਦੋ ਬੱਚੇ ਵੀ ਨੇ। ਉਸ ਤੋਂ ਬਾਅਦ ਆਪਣੇ ਪਤੀ ਤੋਂ ਅਲੱਗ ਰਹਿਣ ਲੱਗ ਗਈ ਸੀ, ਇਸ ਪ੍ਰੇਮੀ ਦੇ ਨਾਲ Live-in Relationship ਦੇ ਵਿੱਚ ਰਹਿ ਰਹੀ ਸੀ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਸ਼ੰਕਾ ਜਤਾਈ ਜਾ ਰਹੀ ਹੈ ਕਿ ਸ਼ਾਇਦ ਘਰਦਿਆਂ ਵੱਲੋਂ ਇਸ ਚੀਜ਼ ਨੂੰ ਅਸੈਪਟ ਨਹੀਂ ਕੀਤਾ ਜਾ ਰਿਹਾ ਹੋਣਾ, ਤੰਗ ਕੀਤਾ ਜਾ ਰਿਹਾ ਹੋਣਾ, ਜਿਸ ਕਰਕੇ ਇਹਨਾਂ ਵੱਲੋਂ ਨਹਿਰ ਦੇ ਕੋਲ ਆ ਕੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਗਈ ਹੈ। ਫਿਲਹਾਲ ਇਹ ਪੂਰਾ ਮਾਮਲਾ ਜਾਂਚ ਦਾ ਵਿਸ਼ਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਮੋਗਾ ਜ਼ਿਲ੍ਹੇ ਦੇ ਪਿੰਡ ਚੜਿੱਕ ਵਿਖੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪ੍ਰੇਮੀ ਜੋੜੇ ਨੇ ਜ਼ਹਿਰ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਪਿੰਡ ਚੜਿੱਕ ਸਥਿਤ ਗਿੱਲ ਰਜਵਾਹਾ ਨਹਿਰ ਦੀ ਪਟੜੀ ਦੇ ਕੋਲ ਮੋਟਰਸਾਈਕਲ ਸਵਾਰ ਕੁੜੀ ਅਤੇ ਮੁੰਡੇ ਨੇ ਜ਼ਹਿਰੀਲੀ ਚੀਜ਼ ਖਾਧੀ ਹੈ ਤੇ ਉੱਥੇ ਤੋਂ ਗੁਜ਼ਰ ਰਹੇ ਪਿੰਡ ਦੇ ਸਰਪੰਚ ਵੱਲੋਂ ਜਦੋਂ ਵੇਖਿਆ ਜਾਂਦਾ ਹੈ ਕਿ ਦੋ ਜਣੇ ਬੇਸੁੱਧ ਹਾਲਤ ਦੇ ਵਿੱਚ ਨੇ ਤੇ ਕੋਲ ਜਾਇਆ ਜਾਂਦਾ ਹੈ, ਉਸ ਦੌਰਾਨ ਵੇਖਿਆ ਜਾਂਦਾ ਹੈ ਕਿ ਲੜਕੀ ਦੀ ਤਾਂ ਮੌਤ ਹੋ ਗਈ ਹੁੰਦੀ ਹੈ, ਪਰ ਜਿਹੜਾ ਮੁੰਡਾ ਹੈ ਉਹ ਤੜਫ ਰਿਹਾ ਹੁੰਦਾ ਹੈ ਤੇ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਉਸ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਫਿਲਹਾਲ ਬੇਹੱਦ ਹੀ ਦੁਖਦਾਇਕ ਖਬਰ ਸਾਹਮਣੇ ਆਈ ਹੈ, ਜਿੱਥੇ ਦੋਵਾਂ ਦੀ ਪਹਿਚਾਣ ਜਿਹੜੀ ਹੈ ਹੋ ਚੁੱਕੀ ਹੈ। ਕੁਝ ਟਾਈਮ ਤੋਂ ਇਹ Live-in Relationship ਦੇ ਵਿੱਚ ਰਹਿ ਰਹੇ ਸੀ, ਪਰਿਵਾਰ ਦੀ ਸਹਿਮਤੀ ਨਾ ਹੋਣ ਕਰਕੇ ਦੋਵਾਂ ਵੱਲੋਂ ਐਡਾ ਵੱਡਾ ਖੌਫਨਾਕ ਕਦਮ ਚੁੱਕਿਆ ਗਿਆ। ਫਿਲਹਾਲ ਪ੍ਰਸ਼ਾਸਨ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਉੱਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਇਹਨਾਂ ਦੀ ਲਾਸ਼ ਹੈ ਉਹਨੂੰ ਪੋਸਟਮਾਰਟਮ ਦੇ ਲਈ ਮੋਰਚਰੀ ਦੇ ਵਿੱਚ ਵੀ ਰਖਵਾ ਦਿੱਤਾ ਗਿਆ। ਫਿਲਹਾਲ ਇਸ ਬਾਬਤ ਕੀ ਜਾਣਕਾਰੀ ਦਿੰਦੇ ਨਜ਼ਰ ਆ ਰਹੇ ਨੇ ਇਲਾਕਾ ਨਿਵਾਸੀ ਅਤੇ ਪ੍ਰਸ਼ਾਸਨ, ਸੁਣਦੇ ਹਾਂ।
ਕੀ ਨਾਮ ਬਾਈ ਤੁਹਾਡਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ, ਕਿਹੜੇ ਪਿੰਡ ਤੋਂ?
ਛੋਟੇ ਘਰ।
ਤੁਹਾਡੇ ਘਰ ਕੀ ਕੱਲ ਭਾਣਾ ਵਰਤਿਆ ਆਪਣੇ ਬੇਟੇ ਦੇ ਬਾਰੇ?
ਬਸ ਜੋ ਮਾਲਕ ਦਾ ਕੀਤਾ ਜੀ, ਸਾਨੂੰ ਤਾਂ ਕੱਲ੍ਹ ਪਤਾ ਲੱਗਾ ਤੇ ਦਵਾਈ ਪੀ ਕੇ ਮਰ ਗਈ।
ਕਦੋਂ ਸ਼ਾਦੀ ਹੋਈ ਸੀ ਕੁੜੀ ਦੀ?
ਉਹਨਾਂ ਦੀ ਸ਼ਾਦੀ ਸੱਤ ਸਾਲ ਪਹਿਲਾਂ ਹੋਈ ਸੀ।
ਸੱਤ ਸਾਲ। ਕਿੰਨੇ ਬੱਚੇ ਕਿੰਨੇ
ਕਿੱਥੇ ਵਿਆਹੀ ਸੀਗੀ ਇਹ? ਤੇ ਚੜੈਕ ਵਿਆਹੀ ਸੀ।
ਕਿੰਨੇ ਬੱਚੇ ਕਿੰਨੇ?
ਬੱਚੇ ਦੋ।
ਤੇ ਤੁਹਾਨੂੰ ਪਤਾ ਸੀ ਇਹਨਾਂ ਦੀ ਦੋਨਾਂ ਦੀ ਆਪਸੀ ਦਾ ਕਿ ਨਹੀਂ?
ਨਹੀਂ, ਇਸ ਚੀਜ਼ ਦਾ ਨਹੀਂ ਸੀ ਪਤਾ ਤੇ ਉਹਨਾਂ ਦਾ ਜਾਣੀ ਮੀਆਂ ਬੀਬੀ ਦੇ ਝਗੜੇ ਦਾ ਪਤਾ ਸੀ, ਦੋ ਸਾਲਾਂ ਦਾ ਚੱਲਦਾ ਸੀ।
ਕਦੋਂ ਤੋਂ ਝਗੜਾ ਚੱਲ ਰਿਹਾ ਸੀ ਮੀਆਂ ਬੀਬੀ?
ਡੇਢ ਡੇਢ ਪੌਣੇ ਦੋ ਸਾਲ ਹੋ ਗਏ।
ਤੇ ਤੁਹਾਡੇ ਕੀ ਗੱਲ ਕੀਤੀ ਉਹਨੇ ਕਿਤੇ ਪਹਿਲਾਂ?
ਨਹੀਂ।
ਤੇ ਤੁਹਾਨੂੰ ਕੱਲ੍ਹ ਕਿਵੇਂ ਪਤਾ ਲੱਗਿਆ ਜੀ?
ਉਹਨਾਂ ਦਾ ਸ਼ਾਮ ਨੂੰ ਸਰਪੰਚ ਨੂੰ ਫੋਨ ਲਾਇਆ ਜੀ ਕਿਸੇ ਨੇ, ਜਾਂ ਪੁਲਿਸ ਚੌਂਕੀ 'ਚੋਂ ਲਾਇਆ ਤੇ ਜਾਂ ਕਿਸੇ ਲੋਕਲ ਬੰਦੇ ਨੇ ਲਾਇਆ, ਸਰਪੰਚ ਨੇ ਭੇਜਿਆ ਸੀ।
ਕੀ ਦੱਸਿਆ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਦੱਸਿਆ ਵੀ ਤੁਹਾਡੀ ਲੜਕੀ ਸਵਰਗਵਾਸ ਹੋ ਗਈ ਆ, ਦਵਾਈ ਪੀ ਕੇ ਮਰ ਗਏ ਮੁੰਡਾ ਤੇ ਕੁੜੀ ਉਹ। ਵੀ ਇੰਨਾ ਦੱਸਿਆ ਉਹਨਾਂ ਨੇ।
ਮੁੰਡਾ ਕਿੱਥੋਂ ਦਾ, ਕੁਝ ਪਤਾ ਲੱਗਿਆ?
ਉੱਥੋਂ ਦਾ ਚੜਿੱਕ ਦਾ ਹੀ ਹੈ ਜੀ।
ਹੁਣ ਕੀ ਤੁਸੀਂ ਮੰਗ ਕਰਦੇ ਹੋ?
ਉਹਨਾਂ ਤਾਂ ਅਸੀਂ ਲਾਸ਼ ਦੀ ਕਰਦੇ ਹਾਂ ਜੀ, ਸ਼ਿਕਾਰ ਕਰ ਦਿਆਂਗੇ, ਹੋਰ ਅਸੀਂ ਕੀ ਕਰਨਾ।
ਤਾਂ ਇਹਨਾਂ ਦਾ ਨਾ ਕੋਈ ਆਪਸੀ ਸੰਬੰਧ ਸੀਗਾ ਤੇ ਕੱਲ ਇਹ ਦੁਪਹਿਰ ਦੀ ਗੱਲ ਆ ਜੀ, ਇਹਨਾਂ ਨੇ ਨਹਿਰ ਤੇ ਜਾ ਕੇ ਸੁਸਾਈਡ ਕਰ ਲਿਆ ਕਿ ਸਾਨੂੰ ਕੱਲ ਪਤਾ ਲੱਗਾ ਜੀ।
ਤੇ ਇਹ ਮੁੰਡੇ ਦਾ ਮੁੰਡਾ ਕਿੱਥੋਂ ਦਾ, ਕੁੜੀ ਕਿੱਥੋਂ ਦੀ?
ਅਹ ਮੁੰਡਾ ਚੜਿੱਕ ਦਾ ਜੀ, ਮੁੰਡਿਆਂ ਨਾਲ ਜਸਵਿੰਦਰ ਸਿੰਘ ਕਾਲਾ, ਤੇ ਕੁੜੀ ਵੱਡੇ ਘਰ ਤੋਂ ਸੀ ਜੀ।
ਤੇ ਕੁੜੀ
ਕਿੰਨੀ ਦੇਰ ਤੋਂ ਜਾਣਦੇ ਸੀ, ਕੁਝ ਪਤਾ ਲੱਗਿਆ ਕੋਈ ਤੁਹਾਨੂੰ?
ਨਹੀਂ, ਸਾਨੂੰ ਤਾਂ ਕੱਲ ਹੀ ਪਤਾ ਲੱਗਾ ਜੀ ਇਹ ਗੱਲ ਦਾ ਵੀ ਇਹਨਾਂ ਦਾ ਆਪਸੀ ਕੋਈ ਸੰਬੰਧ ਆ, ਕਿ ਜਦੋਂ ਸਾਨੂੰ ਤੁਸੀਂ ਵੇਖੀ ਹੋਣੀ ਫੇਸਬੁੱਕ ਤੇ ਵੀਡੀਓ ਜਾਂ ਗਰੁੱਪਾਂ 'ਚ ਵੀ ਇਹਨਾਂ ਨੇ ਮੁੰਡੇ ਕੁੜੀ ਨੇ ਸੁਸਾਈਡ ਕਰ ਲਿਆ, ਉਹ ਤੋਂ ਸਾਨੂੰ ਪਤਾ ਲੱਗਾ ਵੀ ਇਹਨਾਂ ਦਾ ਆਪਸੀ ਸੰਬੰਧ ਆ ਜੀ।
ਤੇ ਕੁੜੀ ਦੇ ਬੱਚੇ ਕਿੰਨੇ ਆ?
ਅਹ ਕੁੜੀ ਦੇ ਬੱਚੇ ਦੋ ਆ ਜੀ।
ਇਹ ਕੁੜੀ ਸ਼ਾਦੀ ਚੜਿੱਕ ਵਿਆਹੀ ਸੀ ਜਾਂ ਕਿੱਦਾਂ ਸੀ?
ਹਾਂਜੀ, ਕੁੜੀ ਚੜਿੱਕ ਵਿਆਹੀ ਸੀ ਜੀ।
ਕਦੋਂ ਤੋਂ ਪਤਾ ਕਿੰਨੇ ਸਾਲ ਹੋ ਗਏ ਵਿਆਹੀ ਨੂੰ?
ਕੁੜੀ ਨੂੰ ਤਕਰੀਬਨ ਸੱਤ ਅੱਠ ਸਾਲ ਹੋ ਗਏ ਹੋਣੇ ਜੀ ਵਿਆਹੀ ਨੂੰ। ਹਾਂਜੀ।
ਤੇ ਹੁਣ ਇਹਨਾਂ ਦਾ ਦੋਨਾਂ ਪਰਿਵਾਰਾਂ ਦਾ ਇੱਥੇ ਪੋਸਟਮਾਰਟਮ ਕਰਵਾਏ ਕਿ?
ਹਾਂਜੀ, ਬ- ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਜੀ। ਵਾਹਿਗੁਰੂ ਕਿਰਪਾ ਕਰੇ ਤੇ ਪ੍ਰਸ਼ਾਸਨ ਦੇ ਸੰਯੋਗ ਨਾਲ ਸਾਨੂੰ ਟਾਈਮ ਨਾਲ ਡੈੱਡ ਬੋਡੀ ਮਿਲ ਜੇ, ਕਿਉਂਕਿ ਕੱਲ੍ਹ ਦੀ ਸਪੇਅਰ ਹੋਏ ਆ ਤੇ ਔਖਾ ਜੀ।
ਕੱਲ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਘੋੜੀਏ ਪਿੰਡ ਦੀ ਜੋ ਨਾਲ ਨਹਿਰ ਜਾਂਦੀ ਹੈ, ਉੱਥੇ ਦੋ ਨੌਜਵਾਨ ਦਾ ਕਪਲ ਹੈ, ਉਹਨਾਂ ਦੀਆਂ ਲਾਸ਼ਾਂ ਪਈਆਂ ਨੇ, ਜਿਨ੍ਹਾਂ ਵੱਲੋਂ ਸਲਫਾਸ ਜਾਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਇਹਦੀ ਆਤਮ ਹੱਤਿਆ ਕੀਤੀ ਗਈ ਸੀ। ਇਹਨਾਂ ਦੀ ਪਛਾਣ ਜਸਵਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਚੜਿੱਕ ਅਤੇ ਜਸਪ੍ਰੀਤ ਕੌਰ ਵਾਸੀ ਛੋਟਾ ਘਰ ਵਜੋਂ ਹੋਈ ਹੈ, ਜਿਨ੍ਹਾਂ ਦਾ ਆਪਸ ਵਿੱਚ ਜਿਹੜਾ ਅਹ, ਪਿਆਰ ਸੰਬੰਧ ਸੀਗੇ ਤੇ ਇਹਨਾਂ ਦਾ ਅਹ, ਜਿਹੜਾ ਅਹ, ਜਸਪ੍ਰੀਤ ਕੌਰ ਦਾ ਸੱਤ ਅੱਠ ਸਾਲ ਪਹਿਲਾਂ ਵਿਆਹ ਹੋਇਆ ਸੀ, ਪਰੰਤੂ ਉਹ ਵਿਆਹ ਤੋਂ ਅਲੱਗ ਹੋਣ ਰਿਲੇਸ਼ਨ ਵਿੱਚ ਇਸ ਲੜਕੇ ਨਾਲ ਰਹਿ ਰਹੀ ਸੀ ਤੇ ਇਹਨਾਂ ਨੇ ਕੱਲ ਜਿਹੜੀ ਹੈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕੀਤੀ ਹੈ ਜੀ। ਅੱਜ ਇਹਨਾਂ ਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਇਹਨਾਂ ਦੇ ਪਰਿਵਾਰ ਦੇ ਬਿਆਨ ਤੇ ਅਮਲ ਵਿੱਚ ਲਿਆਂਦੀ ਗਈ ਹੈ।
ਇਹ ਲੜਕਾ ਸ਼ਾਦੀਸ਼ੁਦਾ ਸੀ ਜਾਂ ਉਹ ਕੁਆਰਾ ਸੀ?
ਨਹੀਂ, ਲੜਕਾ ਕੁਆਰਾ ਸੀ ਜੀ ਤੇ ਲੜਕੀ ਦੀ ਪਹਿਲਾਂ ਸ਼ਾਦੀ ਹੋਈ ਸੀ, ਪਰੰਤੂ ਹੁਣ ਉਹ ਅਲੱਗ ਹੋ ਕੇ ਆਪਣੇ ਪਤੀ ਨਾਲੋਂ ਇਸ ਲੜਕੇ ਨਾਲ ਹੀ ਰਹਿ ਰਹੀ ਸੀ।
ਇਹਦੇ ਨਾਲ ਹੀ ਰਹਿ ਰਹੀ ਸੀ?
ਜੀ।
ਕਿੰਨੀ ਦੇਰ ਤੋਂ ਇਹਦੇ ਨਾਲ ਰਹਿ ਰਹੀ ਸੀ?
ਕਰੀਬ ਡੇਢ ਸਾਲ।
ਤੇ ਕਾਰਨ ਕੀ ਰਿਹਾ ਜੀ ਫਿਰ?
ਕਾਰਨ ਇਹੀ ਲੱਗਦਾ ਕਿ ਉਹਨਾਂ ਨੇ ਆਪਣੇ ਜਿਹੜੇ ਅ, ਪ੍ਰੇਮ ਸੰਬੰਧ ਉਹ ਸਫਲ ਨਾ ਹੋਣ ਤੋਂ ਘਰ ਦੇ ਰਾਜੀ ਨਹੀਂ ਹੁੰਦੇ ਸੀ, ਇਸ ਕਾਰਨ ਦੁਖੀ ਹੋ ਕੇ ਜਿਹੜੀ ਆਤਮ ਹੱਤਿਆ ਕੀਤੀ।
ਤੇ ਇਹਦੀ ਲੇਡੀ ਦੇ ਬੱਚੇ ਵੀ ਹੈਗੇ ਜੀ?
ਲੇਡੀ ਦੇ ਸ਼ਾਇਦ ਦੋ ਦੋ ਬੱਚੇ ਨੇ, ਹਾਂਜੀ।
ਤੁਹਾਡੇ ਵੱਲੋਂ ਕੀ ਕਾਰਵਾਈ ਹੈ ਸਰ?
ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਇਹ ਅ, ਰਹਿੰਦੇ ਕਿੱਥੇ ਸੀ ਹੁਣ? ਲਿਵਿੰਗ 'ਚ ਰਹਿੰਦੇ ਸੀਗੇ ਦੋਨੇ?
ਇਹ ਮੋਗਾ ਰਹਿ ਰਹੇ ਸੀ ਤੇ ਲਿਵਿੰਗ 'ਚ ਰਹਿ ਰਹੇ।